ਮੇਰੇ ਵੱਲੋਂ ਸਮੂਹ ਦਸੂਹਾ ਹਲਕਾ ਨਿਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਵਣ। ਪਰਮਾਤਮਾ ਕਰੇ ਜਿਹੜੇ ਮਸਲੇ ਪਿਛਲੇ ਸਾਲ ਭਾਵੇਂ ਤੁਹਾਡੇ ਪਰਿਵਾਰਾਂ ਦੇ, ਇਸ ਦੇਸ਼ ਦੇ, ਸਮਾਜ ਦੇ, ਕਿਸਾਨੀ ਦੇ, ਮਜ਼ਦੂਰਾਂ ਦੇ, ਹੋਰ ਵੀ ਲੋੜਵੰਦਾਂ ਦੇ ਜਿਹੜੇ ਮਸਲੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਹੱਲ ਨਹੀਂ ਹੋ ਸਕੇ, ਪਰਮਾਤਮਾ ਕਿਰਪਾ ਕਰੇ ਉਹ ਮਸਲੇ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਰੂਰ ਹੱਲ ਹੋਣ। ਮੇਰੀ ਤੋਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਕਿ ਇਹ ਜਿਹੜਾ ਨਵਾਂ ਸਾਲ ਹੈ, ਇਹ ਸਾਰੇ ਇਲਾਕਾ ਨਿਵਾਸੀਆਂ ਲਈ, ਦਸੂਹਾ ਹਲਕਾ ਵਾਸੀਆਂ ਲਈ ਅਤੇ ਪੂਰੇ ਦੇਸ਼ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਮੇਰੇ ਵੱਲੋਂ ਸਮੂਹ ਦਸੂਹਾ ਹਲਕਾ ਨਿਵਾਸੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਵਣ। ਪਰਮਾਤਮਾ ਕਰੇ ਜਿਹੜੇ ਮਸਲੇ ਪਿਛਲੇ ਸਾਲ ਭਾਵੇਂ ਤੁਹਾਡੇ ਪਰਿਵਾਰਾਂ ਦੇ, ਇਸ ਦੇਸ਼ ਦੇ, ਸਮਾਜ ਦੇ, ਕਿਸਾਨੀ ਦੇ, ਮਜ਼ਦੂਰਾਂ ਦੇ, ਹੋਰ ਵੀ ਲੋੜਵੰਦਾਂ ਦੇ ਜਿਹੜੇ ਮਸਲੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਹੱਲ ਨਹੀਂ ਹੋ ਸਕੇ, ਪਰਮਾਤਮਾ ਕਿਰਪਾ ਕਰੇ ਉਹ ਮਸਲੇ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਰੂਰ ਹੱਲ ਹੋਣ। ਮੇਰੀ ਤੋਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਕਿ ਇਹ ਜਿਹੜਾ ਨਵਾਂ ਸਾਲ ਹੈ, ਇਹ ਸਾਰੇ ਇਲਾਕਾ ਨਿਵਾਸੀਆਂ ਲਈ, ਦਸੂਹਾ ਹਲਕਾ ਵਾਸੀਆਂ ਲਈ ਅਤੇ ਪੂਰੇ ਦੇਸ਼ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ।